ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਅੱਜ ਗੱਲ ਕਰਾਂਗੇ ਲੱਕੜ ਦਾ ਕੰਮ ਕਰਨ ਤੇ ਕਿੰਨਾ ਖਰਚਾ ਆ ਗਿਆ, ਜੋੜੀਆਂ ਕਿੰਨੇ ਦੀਆਂ ਲੱਗੀਆਂ, ਟੋਟਲ ਖਰਚਾ ਦੱਸਾਂਗੇ। ਵੀਡੀਓ 'ਚ ਐਂਡ ਤੱਕ ਬਣੇ ਰਹਿਣਾ ਤੇ ਸਾਰੀ ਵੀਡੀਓ ਦੇਖਣ ਤੇ ਤੁਹਾਨੂੰ ਸਾਰਾ ਪਤਾ ਲੱਗ ਜੂਗਾ ਵੀ ਕਿੰਨੀ ਮਹਿੰਗਾਈ ਹੋ ਗਈ ਅੱਜ ਦੇ ਟਾਈਮ 'ਚ ਤੇ ਵੀ ਕਿੰਨਾ ਖਰਚਾ ਹੋਇਆ ਗਾ, ਤੇ ਤੁਹਾਨੂੰ ਸਾਰੇ ਦੱਸੂਗਾ ਮੈਂ। ਤੇ ਬਿਨਾਂ ਟਾਈਮ ਨੂੰ ਵੇਸਟ ਕੀਤੇ ਆਪਾਂ ਵੀਡੀਓ ਕਰਦੇ ਆਂਗੇ ਸ਼ੁਰੂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਲੱਕੜ ਕਿੰਨੇ ਦੀ ਆਈ ਹੈਗੀ। ਸਭ ਕੁਝ ਆਪਣੇ ਕੋਲੇ ਕਾਪੀ ਤੇ ਲਿਖਿਆ ਗਿਆ ਪਹਿਲਾਂ ਵਾਲੀ ਵੀਡੀਓ ਦੀ ਤਰ੍ਹਾਂ, ਤੇ ਉਵੇਂ ਆਪਾਂ ਦੱਸਾਂਗੇ। ਜਿਹੜੀ ਲੱਕੜ ਆ ਗਈ ਉਹ ਆਈ ਹੈਗੀ ਛੱਬੀ ਹਜ਼ਾਰ ਰੁਪਏ ਦੀ ਲੱਕੜ ਆਈ ਆ। ਲੱਕੜ ਸੀਗੀ ਜਿਹੜੀ ਜੰਮੂ ਕੈਲ ਤੇ ਪੜਤਲ ਸੀਗੀ, ਤੇ ਜਿਹੜੀ ਜੰਮੂ ਕੈਲ ਲੱਕੜ ਦੇ ਆਪਾਂ ਲਿਆਂਦੇ ਸੀਗੇ ਫੱਟੇ ਲਿਆਂਦੇ ਸੀਗੇ, ਦੋ ਹਜ਼ਾਰ ਰੁਪਏ ਦਾ ਆਪਾਂ ਨੂੰ ਇੱਕ ਫੱਟਾ ਪਿਆ ਸੀਗਾ। ਤੇ ਜਿਹੜੀ ਪੜਤਲ ਲੱਕੜ ਸੀਗੀ ਉਹਦੀਆਂ ਆਪਾਂ ਸਤੀਰੀਆਂ ਲਿਆਂਦੀਆਂ ਸੀ, ਉਹ 'ਚੋਂ ਅੱਠ ਫਰੇਮਾਂ ਨਿਕਲ ਆਈਆਂ ਸੀਗੀਆਂ, ਤੇ ਉਹ ਸੀਗੀ ਪੰਜ ਹਜ਼ਾਰ ਰੁਪਏ ਦੀ ਉਹ ਜਿਹੜੀ ਸਤੀਰੀ। ਤੇ ਜੰਮੂ ਕੈਲ ਤੇ ਪੜਤਲ ਲੱਕੜ ਵਰਤੀ ਹੈਗੀ ਆਪਾਂ। ਤੇ ਲੱਕੜ ਜਿਹੜੀ ਜਿਹੜੀ ਸੀਗੀ ਉਹ ਛੱਬੀ ਹਜ਼ਾਰ ਰੁਪਏ ਦੀ ਲੱਕੜ ਆਈ ਸੀਗੀ। ਤੇ ਜਿਵੇਂ ਹੋਰ ਮਟੀਰੀਅਲ ਜਿਹੜਾ ਹੁਣ ਜਿਵੇਂ ਚੁਟਕਣੀਆਂ ਹੋ ਗਈਆਂ, ਹੈਂਡਲ ਹੋ ਗਏ ਤੇ ਡੋਰ ਕਲੋਜ਼ਰ ਹੋ ਗਏ, ਇੱਕ ਜਿਹੜੇ ਬਾਰ ਨੂੰ ਪਿੱਛੇ ਰੋਕ ਕੇ ਰੱਖਣ ਵਾਲਾ ਚੁੰਬਕ ਹੁੰਦਾ, ਉਹ ਚੀਜ਼ਾਂ ਹੋ ਗਈਆਂ। ਉਹਦਾ ਇਕੱਲੀ ਇਕੱਲੀ ਜੇ ਚੀਜ਼ ਆਪਾਂ ਦੱਸਣ ਲੱਗ ਜਾਂਗੇ ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ। ਤਾਂ ਉਹਦਾ ਮੈਂ ਟੋਟਲ ਖਰਚਾ ਦੱਸ ਦਿੰਦਾ। ਜਿਹੜਾ ਟੋਟਲ ਮਟੀਰੀਅਲ ਆਇਆ ਗਾ ਉਹ ਆਇਆ ਗਾ ਪੰਜਾਹ ਹਜ਼ਾਰ ਰੁਪਈਏ ਦਾ ਆਇਆ ਗਾ ਟੋਟਲ ਮਟੀਰੀਅਲ, ਜਿਹੜੀਆਂ ਚੁਟਕਣੀਆਂ ਵਿੱਚ ਸਭ ਕੁਛ ਜਿਹੜਾ ਨਿੱਕਾ ਮੋਟਾ ਸਮਾਨ ਹੈਗਾ ਜਿਹੜਾ ਲੱਕੜ ਦੇ ਕੰਮ 'ਚ ਵਰਤਿਆ ਜਾਂਦਾ, ਉਹ ਪੰਜਾਹ ਹਜ਼ਾਰ ਰੁਪਈਏ ਦਾ ਸਮਾਨ ਆਇਆ ਗਾ। ਤੇ ਹੁਣ ਇਹ ਤੋਂ ਬਾਅਦ ਆਪਾਂ ਆ ਜਾਈਏ ਸ਼ੀਸ਼ੇ 'ਤੇ, ਜਿਹੜੀ ਗੱਲ ਮੇਨ ਆ। ਸ਼ੀਸ਼ਾ ਆਪਾਂ ਵਾਈਟ ਵਰਤਿਆ ਗਾ, ਚਿੱਟਾ ਸ਼ੀਸ਼ਾ ਵਰਤਿਆ ਆਪਾਂ। ਸ਼ੀਸ਼ਾ ਆਇਆ ਗਾ ਨੌ ਹਜ਼ਾਰ ਰੁਪਈਏ ਦਾ ਸ਼ੀਸ਼ਾ ਆਇਆ। ਤੇ ਇਹ ਉੱਕਾ ਪੁੱਕਾ ਹੀ ਸੀਗਾ, ਇਹ ਸਕੁਏਅਰ ਫੁੱਟ ਦਾ ਹਿਸਾਬ ਹੈ ਨਹੀਂ ਸੀ ਵੀ ਉੱਕਾ ਪੁੱਕਾ ਹੀ ਸਕੁਏਅਰ ਫੁੱਟ ਦਾ। ਹਾਂ ਹੈਗਾ ਅਠਤਾਲੀ ਰੁਪਈਏ ਸਕੁਏਅਰ ਫੁੱਟ, ਜਿਹੜਾ ਪੰਜ ਐਮ ਐਮ ਅਠਤਾਲੀ ਰੁਪਈਏ ਸਕੁਏਅਰ ਫੁੱਟ, ਤੇ ਜਿਹੜਾ ਅੱਠ ਐਮ ਐਮ ਉਹ ਬਿਆਸੀ ਰੁਪਈਏ ਸਕੁਏਅਰ ਫੁੱਟ ਜਿਹੜਾ ਸ਼ੀਸ਼ਾ ਪਿਆ ਹੈਗਾ ਆਪਾਂ ਨੂੰ। ਤੇ ਇਹ ਨੌ ਹਜ਼ਾਰ ਰੁਪਈਏ ਦਾ ਸ਼ੀਸ਼ਾ ਆਇਆ ਗਾ। ਤੇ ਹੁਣ ਆ ਗਿਆ ਇਹ ਤੋਂ ਬਾਅਦ ਆਪਾਂ ਗੱਲ ਕਰ ਲਈਏ ਸਰਮਾਇਕੇ ਦੀ। ਸਰਮਾਇਕੇ ਦੀਆਂ ਲੱਗੀਆਂ ਆਪਣੇ ਬਾਰਾਂ ਸ਼ੀਟਾਂ ਲੱਗੀਆਂ। ਇੱਕ ਸ਼ੀਟ ਹੈ ਜਿਹੜੀ ਉਹ ਤੇਰਾਂ ਸੌ ਰੁਪਈਏ ਦੀ ਇੱਕ ਸ਼ੀਟ ਪਈ ਹੈ। ਤੇ ਜਿਹੜਾ ਆਪਾਂ ਇੱਕ ਐਮ ਐਮ ਸਰਮਾਇਕਾ ਵਰਤਿਆ ਹੈਗਾ, ਸਰਮਾਇਕਾ ਤੁਸੀਂ ਪਿਛਲੀਆਂ ਵੀਡੀਓ 'ਚ ਦੇਖਿਆ ਹੀ ਹੋਊਗਾ ਵੀ ਕਿਹੜਾ ਸਰਮਾਇਕਾ ਵਰਤਿਆ ਆਪਾਂ। ਨਾ ਬਾਹਲਾ ਲਾਈਟ ਆ ਤੇ ਨਾ ਹੀ ਬਾਹਲਾ ਡਾਰਕ ਹੈਗਾ, ਹਿਸਾਬ ਜਿਹੇ ਦਾ ਹੈਗਾ। ਤੇ ਪੂਰੀ ਐਨ ਸਰਮਾਇਕੇ 'ਚ ਚਮਕ ਆ ਗਈ ਵੀ ਬੰਦਾ ਦੀਂਹਦਾ ਹੈਗਾ, ਸ਼ੀਸ਼ੇ ਵਾਲਾ ਕੰਮ ਹੀ ਹੈ ਜਮਾਂ। ਤੇ ਸਰਮਾਇਕਾ ਜਿਹੜਾ ਉਹ ਤੇਰਾਂ ਸੌ ਰੁਪਈਏ ਦੀ ਇੱਕ ਸ਼ੀਟ ਤੇ ਬਾਰਾਂ ਸ਼ੀਟਾਂ ਲੱਗੀਆਂ ਗਾ, ਉਹ ਪਈਆਂ ਆਪਾਂ ਨੂੰ ਪੰਦਰਾਂ ਹਜ਼ਾਰ ਅਤੇ ਛੇ ਸੌ ਰੁਪਈਏ ਦਾ ਸਰਮਾਇਕਾ ਲੱਗ ਗਿਆ ਜਿਹੜਾ। ਅਤੇ ਹੁਣ ਆਪਾਂ ਗੱਲ ਕਰਦੇ ਆਂਗੇ ਪਲਾਈ ਬੋਰਡ ਆਪਾਂ ਨਹੀਂ ਵਰਤਿਆ, ਪਲਾਈ ਵਰਤੀ ਹੈਗੀ, ਜਿਹੜੀ ਬਰੀਕ ਪਲਾਈ ਹੁੰਦੀ ਹੈਗੀ ਉਹ ਚੱਲਦੀ ਹੈਗੀ ਹੁਣ। ਅਤੇ ਇਹ ਬਾਰਾਂ ਪਲਾਈਆਂ ਆਈਆਂ ਸੀਗੀਆਂ ਆਪਣੇ ਟੋਟਲ। ਅਤੇ ਇਹ ਇਹਦਾ ਪਲਾਈ ਦਾ ਜਿਹੜਾ ਉਹ ਸਕੁਏਅਰ ਫੁੱਟ ਦਾ ਹਿਸਾਬ ਸੀਗਾ, ਇਹ ਪੈਂਤੀ ਰੁਪਈਏ ਸਕੁਏਅਰ ਫੁੱਟ ਜਿਹੜੀ ਬਿਨਾਂ ਵਾਟਰਪਰੂਫ ਤੋਂ ਜਿਹੜੀ ਪਲਾਈ ਸੀਗੀ ਸਰਮਾਇਕੇ ਵਾਲੇ ਗੇਟਾਂ 'ਤੇ ਲੱਗੀ ਹੈਗੀ, ਉਹ ਪੈਂਤੀ ਰੁਪਈਏ ਸਕੁਏਅਰ ਫੁੱਟ ਪਲਾਈ ਪਈ ਹੈਗੀ ਆਪਾਂ ਨੂੰ। ਅਤੇ ਇਹ ਬਾਰਾਂ ਪਲਾਈਆਂ ਲੱਗੀਆਂ ਗੀਆਂ, ਇਹ ਅੱਡੋ ਅੱਡ ਸਾਈਜ਼ ਦੀਆਂ ਸੀਗੀਆਂ ਗੇਟਾਂ ਦੇ ਹਿਸਾਬ ਨਾਲ, ਵੀ ਜ਼ਿਆਦਾ ਕੱਟ ਵੱਢ ਨਾ ਹੋਵੇ, ਜ਼ਿਆਦਾ ਵੇਸਟੇਜ ਜਿਹੜੀ ਉਹ ਪਲਾਈ ਦੀ ਨਾ ਹੋਵੇ, ਤਾਂ ਕਰਕੇ ਉਸ ਹਿਸਾਬ ਨਾਲ ਮਿਸਤਰੀ ਨੇ ਆਪਣੇ ਤੋਂ ਸਾਈਜ਼ ਦੇ ਹਿਸਾਬ ਨਾਲ ਹੀ ਮੰਗਾ ਲਈਆਂ ਸੀਗੀਆਂ। ਪਰ ਇਹ ਸਾਈਜ਼ ਵੱਡਾ ਛੋਟਾ ਵੀ ਪੈਂਤੀ ਰੁਪਈਏ ਸਕੁਏਅਰ ਫੁੱਟ ਹੀ ਸੀਗਾ। ਅਤੇ ਇੱਕ ਆਪਾਂ ਪੱਲਾ ਬਿਨਾਂ ਸਰਮਾਇਕੇ ਤੋਂ ਲਾਇਆ ਗਾ, ਉਹ ਲਾਇਆ ਗਾ ਆਪਾਂ ਮਮਟੀ 'ਚ, ਉੱਥੇ ਪਾਣੀ ਪੂਣੀ ਵੀ ਪੈਣਾ ਗਾ ਉੱਤੇ, ਤਾਂ ਕਰਕੇ ਆਪਾਂ ਸਰਮਾਇਕਾ ਉੱਥੇ ਵਰਤਿਆ ਨਹੀਂ। ਅਤੇ ਜਿਹੜਾ ਉੱਥੇ ਆਪਾਂ ਵਾਟਰਪਰੂਫ ਪਲਾਈ ਵਰਤ ਲਈ, ਉਹ ਦਸ ਰੁਪਈਏ ਮਹਿੰਗੀ ਇੱਦੋਂ, ਉਹ ਪੰਤਾਲੀ ਰੁਪਈਏ ਸਕੁਏਅਰ ਫੁੱਟ ਜਿਹੜੀ ਉਹ ਪਲਾਈ ਪਈ ਹੈਗੀ ਆਪਾਂ ਨੂੰ। ਅਤੇ ਜਿਹੜੇ ਡੋਰ ਕਲੋਜ਼ਰ ਦਾ ਦੱਸ ਦਈਏ, ਮੈਂ ਕਿਹਾ ਜਿਹੜੀਆਂ ਚਟਕਣੀਆਂ ਚੁਟਕਣੀਆਂ, ਇਹ ਤਾਂ ਜ਼ਿਆਦਾ ਨਿੱਕਾ ਮੋਟਾ ਸਮਾਨ ਆ ਗਿਆ, ਇਹਦਾ ਰੇਟ ਦੱਸਣ ਲੱਗ ਗਏ ਤਾਂ ਬੜਾ ਔਖਾ ਹੋ ਜਾਊਗਾ ਕੰਮ। ਅਤੇ ਆਪਾਂ ਡੋਰ ਕਲੋਜ਼ਰ ਦਾ ਦੱਸ ਦਿੰਦੇ ਹਾਂ ਕਿ ਨੱਬੇ ਡਿਗਰੀ ਵਾਲੇ ਡੋਰ ਕਲੋਜ਼ਰ ਆ ਜਿਹੜੇ, ਇਹ ਸਾਢੇ ਅੱਠ ਸੌ ਰੁਪਈਏ ਦਾ ਇੱਕ ਡੋਰ ਕਲੋਜ਼ਰ ਬਣਿਆ, ਸਾਢੇ ਅੱਠ ਸੌ ਰੁਪਈਏ ਦਾ ਇੱਕ ਡੋਰ ਕਲੋਜ਼ਰ ਪਿਆ ਗਾ ਆਪਾਂ ਨੂੰ। ਅਤੇ ਸ਼ੀਸ਼ਾ ਵੀ ਹੋ ਗਿਆ, ਬਾਕੀ ਟੋਟਲ ਮਟੀਰੀਅਲ ਵੀ ਹੋ ਗਿਆ ਅਤੇ ਬਾਕੀ ਸਾਰਾ ਸਮਾਨ ਹੋ ਗਿਆ। ਹੁਣ ਲੱਕੜ ਦੀ ਲੇਬਰ ਰਹਿ ਗਈ ਜਿਹੜੀ, ਲੱਕੜ ਦੀ ਲੇਬਰ, ਉਹਦਾ ਆਪਾਂ ਹਿਸਾਬ ਕਿਤਾਬ ਦੱਸ ਦਿਆਂਗੇ। ਅਤੇ ਜਿਹੜਾ ਮਟੀਰੀਅਲ ਦਾ ਸੀਗਾ ਉਹ ਮੈਂ ਤੁਹਾਨੂੰ ਖਰਚਾ ਦੱਸ ਹੀ ਦਿੱਤਾ ਇੱਕ ਵਾਰੀ। ਮੈਂ ਟੋਟਲ ਖਰਚਾ ਜਮ੍ਹਾਂ ਸਾਰਾ ਜਿੰਨਾ ਲੱਕੜ ਦੇ ਕੰਮ 'ਤੇ ਆਇਆ ਉਹ ਮੈਂ ਆਪਾਂ ਵੀਡੀਓ 'ਚ ਐਂਡ 'ਤੇ ਦੱਸਾਂਗੇ। ਅਤੇ ਲੱਕੜ ਦੀ ਲੇਬਰ ਦੀ ਗੱਲ ਕਰਦੇ ਹਾਂ ਹੁਣ ਆਪਾਂ। ਅਤੇ ਜਿਹੜੇ ਸਰਮਾਇਕੇ ਵਾਲੇ ਪੱਲੇ ਆ ਗਏ, ਬਿਨਾਂ ਜਿਨ੍ਹਾਂ 'ਤੇ ਸਰਮਾਇਕਾ ਲਾਇਆ ਗਾ, ਇਹ ਇੱਕ ਦਰਵਾਜ਼ਾ ਯਾਨੀ ਕਿ ਆਪਾਂ ਨੂੰ ਸਤਾਰਾਂ ਸੌ ਰੁਪਈਆ ਰੇਟ ਹੈਗਾ ਲੇਬਰ ਦਾ ਤਿਆਰ ਕਰਾਈ ਦਾ, ਘਰੇ ਤਿਆਰ ਕੀਤੇ ਹੈਗੇ ਪੱਲੇ, ਸਤਾਰਾਂ ਸੌ ਰੁਪਈਆ ਇੱਕ ਦਰਵਾਜ਼ੇ ਦਾ, ਯਾਨੀ ਕਿ ਇੱਕ ਪੱਲੇ ਦਾ ਸਤਾਰਾਂ ਸੌ ਰੁਪਈਆ ਹੈਗਾ। ਅਤੇ ਬਾਰੀ ਦਾ ਯਾਨੀ ਕਿ ਵਿੰਡੋ ਦਾ ਇਹਦਾ ਛੇ ਸੌ ਰੁਪਈਆ, ਭਲਾਂ ਦੀ ਤਾਂ ਸ਼ੀਸ਼ੇ ਵਾਲੀ ਹੋਵੇ, ਅਤੇ ਇੱਕ ਸ਼ੀਸ਼ੇ ਵਾਲੀ ਲੱਗਦੀ ਹੁੰਦੀ ਹੈਗੀ ਇੱਕ ਦਰ ਇੱਕ ਬਾਰੀ 'ਚ, ਇੱਕ ਵਿੰਡੋ 'ਚ, ਯਾਨੀ ਕਿ ਇੱਕ ਸ਼ੀਸ਼ੇ ਵਾਲੀ ਅਤੇ ਇੱਕ ਜਾਲੀ ਵਾਲੀ ਵਿੰਡੋ ਲੱਗਦੀ ਹੈ। ਅਤੇ ਇਹ ਇਹਦਾ ਬਣਵਾਈ ਦਾ ਰੇਟ ਸੀਗਾ ਛੇ ਸੌ ਰੁਪਈਆ। ਬਿਨਾਂ ਸਰਮਾਇਕੇ ਤੋਂ ਇੱਕ ਪੱਲਾ ਬਣਿਆ ਆਪਣੇ, ਅਤੇ ਉਹਦਾ ਤੇਰ੍ਹਾਂ ਸੌ ਰੁਪਈਆ ਰੇਟ ਹੈਗਾ ਬਿਨਾਂ ਸਰਮਾਇਕੇ ਤੋਂ ਜਿਹੜਾ ਪੱਲਾ ਬਣਿਆ ਹੈਗਾ। ਅਤੇ ਹੁਣ ਫਿਕਸ ਸ਼ੀਸ਼ਾ ਪਿਆ ਗਾ ਸਾਰੇ ਕਿਤੇ। ਸ਼ੀਸ਼ਾ ਸੀਗਾ ਵੱਡਾ ਛੋਟਾ ਸਾਈਜ਼ ਦੇ ਹਿਸਾਬ ਨਾਲ। ਜਿਹੜਾ ਵੱਡੇ ਸਾਈਜ਼ ਦਾ ਸ਼ੀਸ਼ਾ ਸੀਗਾ, ਉਹ ਆਪਾਂ ਪਾਇਆ ਗਾ ਅੱਠ ਐਮ ਐਮ ਦਾ ਸ਼ੀਸ਼ਾ। ਅਤੇ ਜਿਹੜਾ ਵੱਡੇ ਸਾਈਜ਼ ਦਾ ਸ਼ੀਸ਼ੇ ਪਵਾਈ ਦਾ ਰੇਟ ਆ ਫਿਕਸ ਕਰਨ ਦਾ, ਉਹਦਾ ਤਿੰਨ ਸੌ ਰੁਪਈਆ ਇੱਕ ਸ਼ੀਸ਼ੇ ਦਾ ਸੀਗਾ। ਇਹਦਾ ਉੱਕਾ ਪੁੱਕਾ ਹੀ ਸੀਗਾ, ਤਿੰਨ ਸੌ ਰੁਪਈਆ ਪਵਾਈ ਇੱਕ ਸ਼ੀਸ਼ੇ ਦੀ। ਅਤੇ ਜਿਹੜਾ ਉਦੋਂ ਮੀਡੀਅਮ ਸਾਈਜ਼ ਦਾ ਸੀਗਾ, ਉਹਦਾ ਦੋ ਸੌ ਰੁਪਈਆ ਇੱਕ ਸ਼ੀਸ਼ੇ ਦਾ ਰੇਟ ਆ। ਅਤੇ ਇੱਕ ਜਿਹੜੇ ਆਪਣੇ ਰੌਸ਼ਨਦਾਨ ਬਣੇ ਸੀਗੇ ਬਾਥਰੂਮ 'ਚ ਅਤੇ ਇੱਧਰ ਸਟੋਰ 'ਚ ਬਣੇ ਸੀ, ਉਹਦੇ ਉੱਥੇ ਚਾਰ ਸ਼ੀਸ਼ੇ ਪਏ ਹੈਗੇ ਜਮਾਂ ਛੋਟੇ ਪੀਸ ਦੇ, ਡੇਢ ਕੁ ਫੁੱਟ ਦੇ ਸੀਗੇ, ਡੇਢ ਬਾਈ ਡੇਢ ਦੇ, ਉਹਦੇ ਪੰਜਾਹ ਰੁਪਈਏ ਇੱਕ ਸ਼ੀਸ਼ੇ ਦੇ ਪਏ ਹੈਗੇ। ਅਤੇ ਜਾਣੀ ਕਿ ਟੋਟਲ ਲੇਬਰ ਬਣੀ ਹੈਗੀ ਜਿਹੜੀ ਮਿਸਤਰੀ ਦੀ, ਉਹ ਟੋਟਲ ਬਰਮਾਈ ਬਣੀ ਹੈਗੀ ਚੌਵੀ ਹਜ਼ਾਰ ਅਤੇ ਛੇ ਸੌ ਰੁਪਈਆ ਜਿਹੜੀ ਉਹ ਲੇਬਰ ਬਣੀ ਹੈਗੀ। ਅਤੇ ਇੱਕ ਗੱਲ ਮੈਂ ਹੋਰ ਦੱਸ ਦਿਆਂ, ਜਿਹੜੀ ਆਪਾਂ ਨੂੰ ਘੱਟੋ ਘੱਟ ਛੇ ਮਹੀਨੇ ਹੋ ਗਏ ਆਪਾਂ ਨੂੰ ਘਰ ਤਿਆਰ ਕਰਨ 'ਤੇ ਲੱਗਿਆ ਨੂੰ, ਊਂ ਤਾਂ ਸਾਲ ਹੀ ਲੱਗ ਜਾਂਦਾ, ਸਾਲ 'ਚ ਸੈਟਿੰਗ ਆਉਂਦੀ ਹੈਗੀ, ਕਿਉਂਕਿ ਸਮਾਨ ਦੀ ਸੈਟਿੰਗ ਬਹੁਤ ਔਖੀ ਆਉਂਦੀ ਹੈ। ਅਤੇ ਮਿਸਤਰੀਆਂ ਨਾਲ ਆਪਣਾ ਵਾਹ ਪੈ ਗਿਆ, ਮਿਸਤਰੀਆਂ ਨਾਲ ਬਹੁਤ ਮਿਸਤਰੀਆਂ ਨਾਲ ਪੈ ਗਿਆ ਵਾਹ, ਕਿਉਂਕਿ ਆਪਾਂ ਜਿਹੜੇ ਪਹਿਲਾਂ ਵਲਕਨ ਕੀਤਾ ਸੀਗਾ ਉਹ ਮਿਸਤਰੀ ਹੋਰ ਸੀ ਅਤੇ ਘਰ ਪਵਾ ਪਾਉਣ ਵਾਲਾ ਮਿਸਤਰੀ ਹੋਰ ਸੀਗਾ, ਜਿਹੜਾ ਮੇਨ ਮਕਾਨ ਸੀਗਾ ਇਹ ਹੋਰ ਸੀ। ਪੱਥਰ ਵਾਲਾ ਅਲੱਗ ਆਉਂਦੇ ਹੈਗੇ ਅਤੇ ਲੱਕੜ ਵਾਲਾ ਮਿਸਤਰੀ ਅਲੱਗ ਆਇਆ, ਬਿਜਲੀ ਵਾਲੇ ਵੀ ਅਲੱਗ ਆਉਂਦੇ ਆ। ਅਤੇ ਇੰਨਾ ਇੰਨੇ ਗੇੜੇ ਕਿਸੇ ਮਿਸਤਰੀ ਨੇ ਨਹੀਂ ਲਵਾਏ ਮੰਡੀ 'ਚ ਜਿੰਨੇ ਲੱਕੜ ਦੇ ਸਮਾਨ ਲਿਆਉਣ ਵੇਲੇ ਲਾਉਣੇ ਪੈ ਗਏ। ਘੱਟੋ ਘੱਟ ਨਾ ਵਾਲੇ ਤਾਂ ਪੱਚੀ ਗੇੜੇ ਜ਼ਰੂਰ ਲੱਗ ਗਏ। ਇੱਕ ਨੌ ਦਸ ਦਿਨ ਕੰਮ ਚੱਲਿਆ ਗਾ ਲੱਕੜ ਦਾ, ਅਤੇ ਘੱਟੋ ਘੱਟ ਪੱਚੀ ਗੇੜੇ ਜ਼ਰੂਰ ਲਾਤੇ। ਇੱਕ ਦਿਨ 'ਚ ਚਾਰ ਪੰਜ ਚਾਰ ਪੰਜ ਗੇੜੇ ਲੱਗਦੇ ਸੀਗੇ। ਕਿਤੇ ਗੋਲਾ ਲਿਆ, ਕਿਤੇ ਚੁਟਕਣੀ ਲਿਆ, ਕਿਤੇ ਕੁਛ ਘੱਟ ਗਿਆ, ਕਿਤੇ ਮੇਖਾਂ ਘੱਟ ਗਈਆਂ, ਕਿਤੇ ਪੱਕੀ ਮੇਖ ਘੱਟ ਗਈ, ਕਿਤੇ ਕਾਲੇ ਪੇਚ ਘੱਟ ਗਏ। ਤਾਂ ਕਰਕੇ ਇਹ ਇਹ ਮਿਸਤਰੀ ਨੇ ਬਹੁਤ ਥਕਾ ਤਾ ਆਪਾਂ ਨੂੰ। ਅਤੇ ਹੁਣ ਆਪਾਂ ਸਾਰਾ ਸਮਾਨ ਹੋ ਗਿਆ। ਲੱਕੜ ਦੀ ਲੇਬਰ ਮੈਂ ਦੱਸਤੀ ਹੈਗੀ ਚੌਵੀ ਹਜ਼ਾਰ ਅਤੇ ਛੇ ਸੌ ਰੁਪਈਆ। ਸਰਮਾਇਕੇ ਦਾ ਜਿਹੜਾ ਰੇਟ ਹੈਗਾ ਪੰਦਰਾਂ ਹਜ਼ਾਰ ਅਤੇ ਛੇ ਸੌ ਰੁਪਈਆ। ਲੱਕੜ ਦਾ ਰੇਟ ਜਿਹੜੀ ਛੱਬੀ ਹਜ਼ਾਰ ਦੀ ਲੱਕੜ ਆਈ ਸੀ। ਟੋਟਲ ਮਟੀਰੀਅਲ ਇਹ ਸਾਰਾ ਆਇਆ ਗਾ ਪੰਜਾਹ ਹਜ਼ਾਰ ਦਾ, ਸ਼ੀਸ਼ਾ ਨੌ ਹਜ਼ਾਰ ਰੁਪਈਏ ਦਾ। ਟੋਟਲ ਖਰਚਾ ਜਾਣੀ ਕਿ ਐਨ ਇੱਕ ਨੰਬਰ ਕੰਮ ਹੋ ਕੇ ਰੈਡੀ ਹੋ ਕੇ ਦਰਵਾਜ਼ੇ ਲੱਗਦੇ ਹੋ ਗਏ ਆ ਜਮਾਂ ਖੁੱਲ੍ਹ, ਦਰਵਾਜ਼ੇ ਖੁੱਲ੍ਹਦੇ ਕਰਕੇ ਅਤੇ ਬਾਰ ਬਾਰੀਆਂ ਖੁੱਲ੍ਹਦੀਆਂ ਕਰਕੇ ਜਮਾਂ ਐਨ ਟੋਟਲ ਖਰਚਾ ਜਿਹੜਾ ਉਹ ਇੱਕ ਲੱਖ ਅਤੇ ਚੌਵੀ ਹਜ਼ਾਰ ਰੁਪਈਆ ਇਕੱਲੇ ਲੱਕੜ ਦੇ ਕੰਮ ਕੰਮ 'ਤੇ ਆ ਗਿਆ। ਇੱਕ ਲੱਖ ਅਤੇ ਚੌਵੀ ਹਜ਼ਾਰ ਰੁਪਈਆ ਲੱਕੜ ਦੇ ਕੰਮ 'ਤੇ ਜਿਹੜਾ ਉਹ ਖਰਚਾ ਆਇਆ ਗਾ। ਇਹ ਤਾਂ ਸੀਗਾ ਲੱਕੜ ਦਾ ਖਰਚਾ। ਅਤੇ ਹੁਣ ਆਪਾਂ ਦੋ ਕੁ ਮਿੰਟ ਬਸ ਹੋਰ ਗੱਲਾਂ ਕਰਨੀਆਂ ਗਾ। ਉਹ ਆਪਾਂ ਗੱਲ ਕਰਨੀ ਆ ਵੀ ਜਿਹੜੀ ਮਿਸਤਰੀ ਨੇ ਕੜੀ ਘੋਲੀ ਹੈਗੀ। ਕੜੀ ਘੋਲਣ ਦਾ ਮਤਲਬ ਹੈਗਾ ਵੀ ਜਿਹੜੀਆਂ ਕਮੀਆਂ ਛੱਡੀਆਂ, ਜਿਹੜੀਆਂ ਕੰਮ 'ਚ ਕਮੀਆਂ ਰਹਿ ਗਈਆਂ। ਮਿਸਤਰੀ ਜਿੱਡਾ ਮਰਜ਼ੀ ਚੋਟੀ ਦਾ ਹੋਵੇ, ਕਮੀਆਂ ਉਹ ਤੋਂ ਰਹਿ ਹੀ ਜਾਂਦੀਆਂ। ਅਤੇ ਪਰ ਮਿਸਤਰੀ ਜਦੋਂ ਕੰਮ ਕਰਦਾ ਹੁੰਦਾ, ਉਦੋਂ ਮਿਸਤਰੀ ਪੂਰਾ ਐਨ ਸ਼ੋਅ ਕਰਦਾ ਵੀ ਮੇਰੇ ਵਰਗਾ ਕੋਈ ਮਿਸਤਰੀ ਹੈ ਨਹੀਂ ਗਾ। ਅਤੇ ਜਿਹੜੀ ਕੜੀ ਘੋਲੀ ਹੈਗੀ, ਯਾਨੀ ਕਿ ਜਿਹੜੀਆਂ ਕਮੀਆਂ ਰਹੀਆਂ ਗੀਆਂ ਕੰਮ 'ਚ, ਬਹੁਤ ਕਮੀਆਂ ਰਹੀਆਂ, ਘੱਟੋ ਘੱਟ ਛੇ ਸੱਤ ਕਮੀਆਂ ਰਹੀਆਂ ਗੀਆਂ ਕੰਮ 'ਚ, ਉਹ ਸਾਰੇ ਮਿਸਤਰੀਆਂ ਨੇ ਛੱਡੀਆਂ। ਕੋਈ ਇਹ ਨਹੀਂ ਵੀ ਲੱਕੜ ਵਾਲੇ ਦੀਆਂ ਹੁਣ ਪਤਾ ਲੱਗ ਜੂਗਾ, ਲੱਕੜ ਦਾ ਕੰਮ ਕੱਲ੍ਹ ਹੀ ਮੁੱਕਿਆ ਹਜੇ, ਅਤੇ ਇਹਦੀਆਂ ਕਮੀਆਂ ਹੁਣ ਦੋ ਚਾਰ ਦਿਨਾਂ 'ਚ ਇਹਦੀਆਂ ਵੀ ਪਤਾ ਲੱਗ ਜਾਣਗੀਆਂ। ਅੱਵਲ ਤਾਂ ਅਸੀਂ ਚੈੱਕ ਕਰ ਲਈਆਂ, ਹਜੇ ਤੱਕ ਤਾਂ ਇਹ 'ਚ ਕੋਈ ਕਮੀ ਆਈ ਨਹੀਂ, ਅਤੇ ਨਹੀਂ ਇਹਦੀਆਂ ਵੀ ਕਮੀਆਂ ਆਪਾਂ ਜ਼ਰੂਰ ਫੜਾਂਗੇ। ਸਭ ਤੋਂ ਪਹਿਲਾਂ ਜਿਹੜੀ ਮੇਨ ਮਕਾਨ ਵਾਲਾ ਮਿਸਤਰੀ ਹੈ, ਉਹਦੀਆਂ ਕਮੀਆਂ ਵੀ ਆਪਾਂ ਦਿਖਾਵਾਂਗੇ ਵੀਡੀਓ 'ਚ, ਉਹ ਵੀਡੀਓ ਕੱਲ੍ਹ ਨੂੰ ਆਊਗੀ। ਅਤੇ ਜਿਹੜੇ ਪੱਥਰ ਵਾਲੇ ਦੇ ਵੀ ਕਮੀਆਂ ਹੈਗੀਆਂ ਗਾ, ਉਹਦੀਆਂ ਘੱਟ ਆਗੀਆਂ, ਜ਼ਿਆਦਾ ਕਮੀਆਂ ਜਿਹੜੀਆਂ ਉਹ ਚਿਣਾਈ ਵਾਲੇ ਮਿਸਤਰੀ ਦੇ ਕੰਮ 'ਚ ਹੈਗੀਆਂ, ਜਿਹਨੇ ਮੇਨ ਮਕਾਨ ਬਣਾਇਆ। ਅਤੇ ਉਹ ਕਮੀਆਂ ਜਿਹੜੀਆਂ ਉਹ ਆਪਾਂ ਕੱਲ੍ਹ ਦੀ ਵੀਡੀਓ 'ਚ ਦੱਸਾਂਗੇ, ਸਪੈਸ਼ਲ ਵੀਡੀਓ ਬਣਾਵਾਂਗੇ ਇੱਕ ਵੀ ਪੂਰਾ। ਬਾਕੀ ਗੱਲਾਂ ਆਪਾਂ ਕੱਲ੍ਹ ਦੀ ਵੀਡੀਓ 'ਚ ਹੀ ਕਰਾਂਗੇ। ਅੱਜ ਦੀ ਵੀਡੀਓ ਮੇਨ ਸੀਗੀ, ਲੱਕੜ ਦੇ ਖਰਚੇ ਵਾਲੀ ਵੀਡੀਓ ਸੀਗੀ, ਅਤੇ ਤਾਂ ਕਰਕੇ ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਦੇ ਹੁਣ। ਜੇ ਭਰਾਵਾਂ ਦੇ ਫਿਰ ਵੀ ਤੁਹਾਡੇ ਕੋਈ ਡਾਊਟ ਹੋਇਆ, ਕੁਛ ਪੁੱਛਣਾ ਦੱਸਣਾ ਹੋਇਆ ਤਾਂ ਕਮੈਂਟ ਕਰ ਦਿਓ। ਅਤੇ ਇੱਕ ਆਪਾਂ ਦੱਸ ਦਿੰਦੇ ਹਾਂ ਨਾਲ ਦੀ ਨਾਲ ਵੀ ਜਿਹੜੀਆਂ ਆਪਾਂ ਪਾਈਪਾਂ ਪਾਈਆਂ ਗਾ ਪਰਦਿਆਂ ਵਾਲੀਆਂ, ਉਹ ਕਮੈਂਟ ਆਇਆ ਸੀਗਾ ਇੱਕ ਬਾਈ ਦਾ ਵੀ ਉਹ ਆਪਾਂ ਸਸਤੀਆਂ ਹੀ ਪਾਈਆਂ, ਉਹ ਕੋਈ ਸਟੀਲ ਦੀਆਂ ਨਹੀਂ ਪਾਈਆਂ ਗਾ, ਉਹ ਡੇਢ ਕੁ ਸੌ ਦੀ ਇੱਕ ਪਾਈਪ ਆਉਂਦੀ ਹੈਗੀ, ਥੋੜ੍ਹਾ ਹੀ ਖਰਚਾ ਆਉਂਦਾ ਉਹਨਾਂ 'ਤੇ, ਉਹ ਕੋਈ ਬਾਹਲੀਆਂ ਮਹਿੰਗੀਆਂ ਨਹੀਂ ਹੁੰਦੀਆਂ ਅਤੇ ਸਸਤਾ ਕੰਮ ਹੀ ਹੁੰਦਾ ਉਹ। ਅਤੇ ਜੇ ਫਿਰ ਵੀ ਕੋਈ ਪੁੱਛਣਾ ਦੱਸਣਾ ਹੋਇਆ ਕਮੈਂਟ ਕਰ ਦਿਓ, ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਸਪੋਰਟ ਕਰਿਆ ਕਰੋ ਚੈਨਲ ਨੂੰ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਹੈ ਸਾਰਾ ਕੁਛ। ਮੈਂ ਇਕੱਲੀ ਵੀਡੀਓ ਬਣਾ ਕੇ ਪਾਉਣੀ ਹੁੰਦੀ ਹੈਗੀ, ਜੇ ਤੁਸੀਂ ਦੇਖੋ ਹੀ ਨਾ ਫਿਰ ਆਪਣੀ ਵੀਡੀਓ ਦਾ ਕੋਈ ਬਣਾਉਣ ਦਾ ਕੋਈ ਮਕਸਦ ਵੀ ਹੈ ਨਹੀਂ ਗਾ, ਫਾਇਦਾ ਵੀ ਹੈ ਨਹੀਂ ਗਾ। ਜੇ ਮੈਨੂੰ ਕਮੈਂਟ ਆਏ ਸੀਗੇ ਤਾਂ ਕਰਕੇ ਆਪਾਂ ਵੀਡੀਓ ਬਣਾਈ ਹੈਗੀ। ਅਤੇ ਬਾਕੀ ਅੱਜ ਦੀ ਵੀਡੀਓ ਆਪਾਂ ਕਰ ਦਿਆਂਗੇ ਬੰਦ। ਜੇ ਵੀਡੀਓ ਵਧੀਆ ਲੱਗੀ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਅੱਗੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਆ ਕਰੋ। ਅਤੇ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।